ਕੋਈ ਗੱਲਬਾਤ ਨਹੀਂ ਹੋਈ ਜੀ, ਕੋਈ ਮੈਨੂੰ ਪਤਾ ਨਹੀਂ ਗੱਲਬਾਤ ਬਾਰੇ, ਠੀਕ ਨਾ। ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦਿਆਂ ਨੂੰ, ਹਾਂ ਕੰਮ ਕਰਦਿਆਂ ਨੂੰ ਛੱਡ ਕੇ ਆਇਆ ਘਰਾਂ। ਮੈਂ ਬੇਟਾ ਮੇਰੀ ਰੋਟੀ ਦੇ ਕੇ ਆਇਆ, ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਿਹਾ, ਕਹਿੰਦਾ ਮੈਂ ਕੰਮ ਜਾ ਕੇ ਆਇਆ ਇੱਧਰ।
ਠੀਕ ਹੈ ਜੀ।
ਹਾਂ, ਕੋਈ ਦੱਸਿਆ ਨਹੀਂ ਕੁਛ, ਮੈਂ ਕਿੱਥੇ ਨਹਿਰ ਤੇ ਜਾਣਾ ਕਿਤੇ, ਕੁਛ ਨਹੀਂ ਦੱਸਿਆ ਉਹਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਬੇਟੀ ਨੇ ਇੱਦਾਂ ਕਰਕੇ ਗੱਲਬਾਤ?
ਉਹ ਮੇਰੇ ਕੋਲੇ ਭਤੀਜੀ ਦਾ ਫੋਨ ਆਇਆ ਤਾ ਜੀ।
ਓਕੇ।
ਹਾਂ ਜੀ।
ਤੇ ਬੇਟੀ ਵਿਆਹੀ ਵੀ ਸੀ ਜਾਂ?
ਬੇਟੀ ਪਹਿਲਾਂ ਵਿਆਹੀ ਹੋਈ ਤੀ।
ਓਕੇ।
ਹਾਂ, ਉਹ ਤਲਾਕ ਹੋਇਆ ਤਾਂ ਉਹਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ। ਜਿਹੜਾ ਬੇਟਾ ਵਿੱਚ ਹੋਇਆ ਉਹ ਕਿੱਦਾਂ ਮਤਲਬ?
ਉਹ ਉਹ ਬੇਟਾ ਬਚਾਉਣ ਵਾਸਤੇ ਗਿਆ ਤਾਂ ਉਹਨੂੰ।
ਉਹ ਉਹਦੀ ਡੈੱਡ ਬੋਡੀ ਮਿਲੀ ਨਹੀਂ ਹਜੇ?
ਨਹੀਂ, ਉਹਦੀ ਮਿਲੀ ਨਹੀਂ ਡੈੱਡ ਬੋਡੀ ਹਜੇ।
ਓਕੇ।
ਹਾਂ, ਭਾਲ ਚਾਲ ਚੱਲ ਰਹੀ ਹੈ।
ਤੇ ਭਾਲ ਚਾਲ ਜਾਰੀ ਹੈ? ਤੇ ਪੁਲਿਸ ਨੇ ਇਨਫੋਰਮ ਕੀਤਾ ਜੀ?
ਹਾਂ, ਉਹ ਕਰਿਆ ਹੋਇਆ ਜੀ। ਹਾਂਜੀ, ਪੁਲਿਸ ਨੂੰ।
ਠੀਕ।
ਕੀ ਨਾਮ ਹੈ ਜੀ?
ਤੇਜਾ ਸਿੰਘ ਜੀ।
ਇਹ ਜਿਹੜੇ ਮੁੰਡਾ ਕੁੜੀ ਦਾ ਹੋਇਆ ਮਾਮਲਾ ਕੀ ਹੈ ਤੇ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਬੇਟਾ ਬੇਟੀ ਤੇ ਜੀ ਦੋਨੋਂ।
ਅੱਛਾ।
ਬੇਟਾ ਬੇਟੀ ਤੇ ਕੋਈ ਗਲਤ ਨਹੀਂ ਤੀ ਵੀ ਇਹ ਕੋਈ ਲੜ ਕੇ ਆਏ ਨੇ ਘਰਾਂ ਤੋਂ ਨਾ, ਮੈਨੂੰ ਇਹਨਾਂ ਬਾਰੇ ਕੋਈ ਪਤਾ ਵੀ ਕੀ ਗੱਲਬਾਤ ਹੈ, ਬੇਟੀ ਨੇ ਕੀ ਮਨ 'ਚ ਗੱਲਬਾਤ ਰੱਖੀ ਹੋਈ ਤੀ ਨਾ, ਉਹ ਆਪਾਂ ਨੂੰ ਕੁਛ ਨਹੀਂ ਪਤਾ ਜੀ।
ਕਾਰਨ ਕੀ ਮੰਨਦੇ ਹੋ ਇਤਨਾ ਵੱਡਾ ਸਟੈਪ ਚੱਕਿਆ ਜਿਹੜਾ ਭਾਖੜਾ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ?
ਨਹੀਂ, ਸਟੈਪ ਚੱਕਿਆ, ਕੋਈ ਸਟੈਪ ਚੱਕਣ ਵਾਲਾ ਕੋਈ ਮਾਮਲਾ ਹੈ ਨਹੀਂ ਤਾਂ ਇਹੋ ਜਿਹਾ। ਘਰਾਂ ਤਿਆਰੀਆਂ ਚੱਲ ਰਹੀਆਂ ਵਿਆਹ ਦੀਆਂ।
ਇਹੀ ਕੁੜੀ ਦੀਆਂ?
ਨਹੀਂ, ਬੇਟੇ ਦੀਆਂ।
ਅੱਛਾ।
ਇਹਦੇ ਬਾਰੇ ਬੇਟਾ ਦੇਖ ਰਹੇ ਤੇ ਅਸੀਂ, ਸਾਨੂੰ ਅਜੇ ਕੋਈ ਭਾਲ ਚਾਲ ਮਿਲੀ ਨਹੀਂ ਕਿਤੋਂ।
ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਏਗੀ ਕੁਝ ਕੁੜੀ ਨੇ ਜਾਂ ਕਿਹਾ ਹੋਏਗਾ ਮੈਂ ਡਿਪਰੈਸ਼ਨ ਤੇ ਆ, ਕੁਝ ਏਦਾਂ?
ਨਾ, ਕੋਈ ਨਾ, ਕੋਈ ਡਿਪਰੈਸ਼ਨ ਨਹੀਂ, ਉਹਨੇ ਕੁਛ ਨਹੀਂ ਦੱਸਿਆ ਸਾਨੂੰ।
ਤੇ ਮੁੰਡੇ
ਸਵੇਰੇ ਚੰਗੇ ਭਲੇ ਚਾਹ ਪਾਣੀ ਪੀ ਕੇ ਅਸੀਂ ਆਪਣਾ ਘਰਾਂ ਛੱਡ ਕੇ ਆਏ ਇਹਨਾਂ ਨੂੰ।
ਪਟਿਆਲੇ ਕੀ ਕਰਨ ਆਏ ਸੀ? ਪਟਿਆਲੇ ਕੀ ਕਰਦੇ ਸੀ ਇਹ ਕੁੜੀ?
ਕੁੜੀ ਤਾਂ ਕੋਈ ਕਾਲਜ ਆਈ ਹੈ, ਦੇਖੋ ਇਹਦੇ ਬਾਰੇ ਮੈਨੂੰ ਨਹੀਂ ਪਤਾ ਕੁਛ।
ਕਾਲਜ ਤੇ ਪੜ੍ਹਦੀ ਹੈ?
ਇਹ ਨਹੀਂ, ਇਹ ਪਿੰਡੇ ਸਕੂਲ 'ਚ ਪੜ੍ਹਾਉਂਦੀ ਆ ਬੱਚਿਆਂ ਛੋਟਿਆਂ ਨੂੰ, ਪ੍ਰਾਇਮਰੀ 'ਚ।
ਅੱਛਾ ਅੱਛਾ।
ਹਾਂ।
ਤੇ ਪਟਿਆਲੇ ਕੁਝ ਦੱਸ ਕੇ ਆਏ ਸੀ ਕਿ ਪਟਿਆਲੇ ਮੈਂ ਜਾ ਰਹੀ ਹਾਂ ਕੁਝ?
ਨਹੀਂ, ਇਹ ਦੇਖੋ ਜੀ ਘਰਾਂ ਬੱਚਿਆਂ ਨੂੰ ਪਤਾ, ਘਰਾਂ ਬੱਚਿਆਂ ਨੂੰ ਪਤਾ, ਉਹਨਾਂ ਨੂੰ ਦੱਸ ਕੇ ਆਈ ਹੋਣੀ, ਮੇਰੇ ਨਾਲ ਕੋਈ ਫਾਲਤੂ ਗੱਲਬਾਤ ਨਹੀਂ ਹੁੰਦੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਕਿ ਤੁਹਾਡੀ ਕੁੜੀ ਨਾਲ ਇੱਦਾਂ?
ਮੈਨੂੰ ਕੋਈ 10:30 ਵਜੇ, 10:30 ਵਜੇ।
10:30 ਵਜੇ।
ਅੱਛਾ, ਮੁੰਡੇ ਦੀ ਡੈੱਡ ਬੋਡੀ ਮਿਲੀ ਹੈ ਕਿ ਨਹੀਂ?
ਨਹੀਂ ਮਿਲੀ ਜੀ,
ਭਾਲ ਜਾਰੀ ਆ ਉਹਨਾਂ ਗੋਤੇਖੋਰਾਂ ਵੱਲੋਂ?
ਹੁਣੇ ਜਾਰੀ ਹੈ। ਹਾਂਜੀ,
ਤੇ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਉਹ ਕਰਿਆ ਹੋਇਆ ਜੀ।
ਕਿੱਦਾਂ ਦੀ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ? ਕਿੱਦਾਂ ਕੀ ਲੱਗਦਾ, ਕੀ ਸ਼ੱਕ ਤੁਹਾਨੂੰ
ਨਹੀਂ, ਕਿੱਦਾਂ ਕਾਰਵਾਈ, ਅਸੀਂ ਕਹਿੰਦੇ ਸਾਨੂੰ ਡੈੱਡ ਬੋਡੀ ਮਿਲ ਜੇ ਬਸ, ਅਸੀਂ ਕੀ ਕਾਰਵਾਈ ਕਰਨੀ ਹੈ ਕੁਛ ਨਹੀਂ।
ਜਾਂ ਕੋਈ ਸ਼ੱਕ ਕਿ ਕੁੜੀ ਨੇ ਕਦੀ ਤੁਹਾਡੇ ਨਾਲ ਗੱਲਬਾਤ ਨਾ ਕੀਤੀ ਹੋਏ?
ਨਹੀਂ ਕੋਈ ਨਹੀਂ ਨਾ, ਕੋਈ ਸ਼ੱਕ ਨਹੀਂ ਸਾਨੂੰ ਕਿਸੇ ਤੇ, ਅਸੀਂ ਕਾਹਦੇ ਪਿੱਛੇ ਸ਼ੱਕ ਕਰਾਂਗੇ?
ਠੀਕ ਹੈ। ਤੁਸੀਂ ਜਿੱਦਾਂ ਕਹਿੰਦੇ ਕੁੜੀ ਦਾ ਡਾਈਵੋਰਸ ਹੋਇਆ ਗਿਆ, ਸਹੁਰੇ ਵੱਲੋਂ ਉਧਰ ਕੋਈ ਤੰਗ ਪਰੇਸ਼ਾਨ ਕੁਛ?
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਸਹੁਰੇ ਸੂਰਿਆਂ ਵਾਲਾ ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ।
ਬੱਚੇ ਵੀ ਹੈ ਕੁੜੀ ਦੇ ਕਿਤਨੇ ਬੱਚੇ?
ਨਹੀਂ ਨਹੀਂ, ਬੱਚੇ ਕੋਈ ਨਹੀਂ, ਨਹੀਂ ਨਾ ਨਹੀਂ।
ਕੁਝ ਵਿਆਹ ਨੂੰ ਕਿੰਨੇ ਸਾਲ ਹੋਇਆ ਸੀ ਇਹਨਾਂ ਦਾ?
ਇਹ ਹੁਣ 4 ਸਾਲ ਹੋ ਗਏ ਹੋਣੇ।
ਤੇ 4 ਸਾਲ ਬਾਅਦ ਇਹਨਾਂ ਡਾਈਵੋਰਸ ਹੋ ਚੁੱਕਿਆ ਸੀ?
ਹਾਂ ਹਾਂ। ਨਹੀਂ ਨਹੀਂ, ਉਹ ਤਾਂ ਜਦੋਂ ਹੀ ਹੋ ਗਿਆ ਤੀ ਭੈਣ, ਉਹ ਤਾਂ ਨਾਲ 18 ਦਿਨਾਂ ਬਾਅਦ।
ਅੱਛਾ, ਨਾਲੋਂ ਨਾਲ ਹੋ ਗਿਆ। ਠੀਕ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰੀ ਟੀਮ ਦਾ ਪ੍ਰਧਾਨ ਹੈ ਜੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਅੱਜ?
ਇੱਕ ਲੜਕੀ ਜੋ ਨਾਭਾ ਰੋਡ ਭਾਖੜਾ ਨਹਿਰ 'ਚ ਪਹੁੰਚੀ ਸੀਗੀ, ਸੋ ਉਸ ਨੂੰ ਉੱਥੇ ਖੜੀ ਸੀ, ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ, ਪਰਿਵਾਰ ਵੀ ਆ ਗਿਆ। ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਭਾਖੜਾ ਨਹਿਰ 'ਚ ਅਚਾਨਕ, ਜਾਂ ਪੈਰ ਫਿਸਲਿਆ, ਕੀ ਹੋ ਗਿਆ। ਉਹਨੂੰ ਦੇਖਦੇ ਸਾਰ ਹੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ, ਪਰ ਪਾਣੀ ਦੇ ਤੇਜ਼ ਬਹਾਅ ਕਰਕੇ ਬ੍ਰਦਰ ਵੀ ਜਿਹੜਾ ਕਿਉਂਕਿ ਝਾਲ ਦੇ ਪਿੱਛੇ ਸੀਗਾ, ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ। ਪਰ ਦੋਨੋਂ ਜਣੇ ਭਾਖੜਾ ਨਹਿਰ 'ਚ ਤੇਜ਼ ਪਾਣੀ ਕਾ ਬਹਿ ਗਏ, ਪਰ ਜਿਹੜੀ ਲੜਕੀ ਆ ਉਹਦੀ ਡੈੱਡ ਬੋਡੀ ਪਸਿਆਣਾ ਭਾਖੜਾ ਨਹਿਰ ਤੋਂ ਬਰਾਮਦ ਹੋ ਗਈ ਹੈ।
ਕੁਝ ਕਾਰਨ ਪਤਾ ਲੱਗਿਆ? ਪਰਿਵਾਰ ਮੈਂਬਰ ਨਾਲ ਗੱਲਬਾਤ ਕੀ, ਇਤਨਾ ਵੱਡਾ ਸਟੈਪ ਕਿਉਂ ਚੱਕਿਆ ਗਿਆ ਕੁੜੀ ਵੱਲੋਂ?
ਨਹੀਂ, ਪਰਿਵਾਰ ਕੁਛ ਨਹੀਂ ਦੱਸ ਰਿਹਾ, ਪਰਿਵਾਰ ਸਦਮੇ 'ਚ, ਕਿਉਂਕਿ ਅਚਾਨਕ ਐਡਾ ਬੜਾ ਹਾਦਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸੋਚ ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ, ਕੀ ਗੱਲ ਹੋਈ ਹੈ, ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ। ਲੜਕੀ ਕਿਤੇ ਪੜ੍ਹਦੀ ਹੈ, ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ।
ਕਿੱਥੇ ਪੜ੍ਹਦੀ ਸੀ, ਕੁਝ ਪਤਾ ਲੱਗਿਆ ਕਿੱਥੇ ਪੜ੍ਹਦੀ ਸੀ?
ਤੇ ਪੁਲਿਸ ਨੂੰ ਇਨਫੋਰਮ ਕਰਤਾ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਥਾਣਾ ਸਿਵਲ ਲਾਈਨ ਪੈਂਦਾ, ਕੰਟਰੋਲ ਰੂਮ ਤੇ ਮੈਸੇਜ ਕਰਾਤਾ, ਸੀਆਈਡੀ ਨੂੰ ਦੇਤਾ ਤੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਜਾਣਕਾਰੀ ਦੇ ਦਿੱਤੀ ਗਈ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਸ਼ੰਕਰ ਜੀ ਕਿ ਕੁੜੀ ਪਹਿਲਾਂ ਨਾਭਾ ਭਾਖੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇ ਕੇ, ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ?
ਨਹੀਂ, ਅਚਾਨਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀਗੀ, ਕੋਈ ਬਾਰਿਸ਼ ਦਾ ਟਾਈਮ ਸੀ, ਬਾਰਿਸ਼ ਵੀ ਪੈ ਰਹੀ ਸੀਗੀ, ਹੋ ਸਕਦਾ ਪੈਰ ਵੀ ਉਹਦਾ ਫਿਸਲ ਸਕਦਾ, ਇਹ ਕੋਈ ਬੜੀ ਗੱਲ ਨਹੀਂ ਹੈ।
ਮੈਰਿਡ ਜਾਂ ਅਨਮੈਰਿਡ, ਕੁਝ ਪਰਿਵਾਰ ਨਾਲ ਗੱਲਬਾਤ ਕੀਤੀ?
ਲੜਕੀ ਮੈਰਿਡ ਸੀਗੀ, ਪਰ ਇਹ ਡਿਵੋਰਸ ਕੇਸ ਹੋ ਗਿਆ ਸੀ, ਫਾਈਨਲ ਹੋ ਗਿਆ ਸੀ ਇਹਨਾਂ ਦਾ।
ਤੇ ਹੁਣ dead body?
Dead body Rajindra civil hospital ਪਹੁੰਚਾਇਆ ਜਾਏਗਾ, ਪੁਲਿਸ ਆਪ ਪਹੁੰਚ ਰਹੀ ਹੈ।
ਠੀਕ।